ਦੇਖ ਕਿਆ ਨਜ਼ਾਰਾ ਹੈ ਕੁਦਰਤ ਦਾ ਹੈ।
ਸਹੀ ਗੱਲ, ਬਹੁਤ ਵਧੀਆ। ਵੇਖੋ ਪਾਣੀ ਪਾਣੀ ਕਿੰਨਾ ਸੋਹਣਾ ਲੱਗਦਾ।
ਬਹੁਤ ਹੀ, ਮੈਂ ਕਹਿੰਦਾ ਦਰਖਤਾਂ ਦੀ ਹਵਾ ਤੇ ਨਿੱਘਾ ਨਿੱਘਾ ਸੂਰਜ ਵੇਖਣ ਡਿਆ ਸਾਡੇ ਵੱਲ।
ਹੂੰ ਹੂੰ
ਉਹ ਦੂਰ ਦੇਖੋ, ਦੇਖੋ, ਉਹ ਦੇਖ ਵੀ ਛੋਟੇ ਬੰਬੀ ਚੱਲਣ ਡਈ, ਉਹਨੂੰ ਜ਼ੂਮ ਕਰਕੇ ਵੀ ਦੇਖ ਸਕਦੇ ਆਪਾਂ ਦੂਰ ਛੋਟੇ ਵੀਰ, ਕਿੰਨਾ ਨਜ਼ਾਰਾ ਹੈ।
ਇਹ ਝੋਨਾ ਲਾਇਆ ਇਹਨਾਂ ਨੇ?
ਹਾਂ, ਇਹ ਝੋਨਾ ਲਾਇਆ ਹੈ।
ਠੀਕ ਹੈ ਜੀ।
ਠੀਕ ਹੈ ਜੀ, ਮੈਨੂੰ ਤੇ ਇਹ ਬਹੁਤ ਵਧੀਆ ਮਤਲਬ ਕਿ ਲੱਗਦਾ ਹੈ। ਕਦੀ ਕਦੀ ਨਾ ਸਾਨੂੰ ਇਹ ਚਾਹੀਦਾ ਵਾ ਵਾਤਾਵਰਨ ਦੇ ਨਾਲ ਨਾ ਮਿਲਣਾ ਗੁਲਣਾ ਹੈ, ਟਹਿਲਣਾ।
ਹੂੰ ਸਹੀ ਗੱਲ।
ਬਹੁਤ ਹੀ ਆਪੋ ਆਪਣੀ ਜਗ੍ਹਾ ਨਜ਼ਾਰਾ ਆ। ਦਰਖਤ ਦੀ ਛਾਂ ਕਿਤੇ ਲੱਭਣੀ ਕਿਤੇ?
ਨਾ।
ਹੈ ਏਸੀ ਲਾ ਲਾ ਕੇ।
ਇਹਨਾਂ ਨੇ ਤੇ ਸਾਡੇ ਸ਼ਹਿਰੋਂ ਦਰਖਤ ਹੀ ਵੱਢਤੇ ਸਾਰੇ।
ਆ ਵੀਰੇ, ਅਜੇ ਬੂਟੇ ਆ ਨਾ ਹਾਲੇ, ਇਹ ਵੇਖ ਇਹ ਕਿੱਡੇ, ਇਹਨਾਂ ਨੂੰ ਜਦੋਂ ਇਹਨਾਂ ਨੂੰ ਸਪਰਸ਼ ਕਰੀਦਾ ਨਾ, ਇਹ ਵੀ ਪਿਆਰ ਭਾਲਦੇ ਆ। ਇਹ ਕਹਿੰਦੇ ਤੁਸੀਂ ਮੈਨੂੰ ਵੱਢੋ ਨਾ, ਮੈਂ ਤੁਹਾਨੂੰ ਆਕਸੀਜਨ ਦਊਂਗਾ, ਛਾਂ ਦਊਂਗਾ।
ਜਦੋਂ ਇਹਨਾਂ ਨੂੰ ਐਂ ਕਰੀਦਾ, ਜਦੋਂ ਇਹਨਾਂ ਨੂੰ ਐਂ ਕਰੀਦਾ, ਐਂ ਕਰੀਦਾ ਤੇ ਐਂ ਕਰੀਦਾ।
ਵਾਹ ਵੇਖ ਵੀਰ, ਆ ਵੇਖ। ਚਲੋ ਠੀਕ ਆ ਫਿਰ ਵੀਰ ਜੀ, ਇਹਦੇ ਨੂੰ ਇੱਕ ਵਾਰੀ ਆਪਾਂ ਵੇਖ ਸਕਦੇ ਹਾਂ ਕਿੰਨਾ ਸੋਹਣਾ ਨਜ਼ਾਰਾ।
ਨੰਦ ਨੰਦ। ਬਹੁਤ ਵਧੀਆ ਨਜ਼ਾਰਾ।
ਚਲੋ ਜੀ, ਬਹੁਤ।
ਸਤਿ।